ਮਾਰਚ ਕੱਢਿਆ ਜਾ ਰਿਹਾ ਹੈਗਾ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਮੁਲਕ ਦੇ 500 ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਹਾਂ ਕਿ ਕਿਸਾਨਾਂ ਦੇ ਕਰਜ਼ੇ ਤੇ ਲੀਕ ਵੱਜੇ ਪੂਰੇ ਮੁਲਕ ਦੇ ਕਿਸਾਨਾਂ ਤੇ। ਪੂਰੇ ਮੁਲਕ ਦੇ ਕਿਸਾਨਾਂ ਤੇ 18 ਲੱਖ ਕਰੋੜ ਰੁਪਏ ਕਰਜ਼ਾ। ਪੂਰੇ 9 ਸਾਲਾਂ 'ਚ ਮੋਦੀ ਸਰਕਾਰ ਨੇ 15 ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਮਾਫ ਕੀਤਾ, ਤੇ ਜਿਹੜੇ ਹਜ਼ਾਰਾਂ ਕਰੋੜ ਰੁਪਏ ਲੈ ਕੇ ਨੀਰਵ ਮੋਦੀ, ਵਿਜੇ ਮਾਲੀਆ ਦੌੜ ਗਏ, ਉਹ ਵੱਖਰੇ ਆ। ਉਸੇ ਬੈਂਕ ਦਾ 1000 ਕਰੋੜ ਰੁਪਈਆ ਨੱਪ ਜੇ ਕਾਰਪੋਰੇਟ ਘਰਾਣੇ, ਉਹ ਤੋਂ ਕੁਝ ਕਿਹਾ ਨਹੀਂ ਜਾਂਦਾ। ਉਸੇ ਬੈਂਕ ਤੋਂ 2-4 ਲੱਖ ਰੁਪਏ ਲੈਣ ਵਾਲੇ ਕਿਸਾਨ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ, ਅਦਾਲਤਾਂ ਦੇ ਵਿੱਚ ਜਿਹੜਾ ਹੈਗਾ ਉਹ ਖਿੱਚਿਆ ਜਾਂਦਾ ਹੈਗਾ। ਇਸੇ ਤਰ੍ਹਾਂ ਸਾਰੀਆਂ ਫਸਲਾਂ ਤੇ ਐਮਐਸਪੀ ਮਿਲੇ, ਖਰੀਦ ਦੀ ਗਰੰਟੀ ਹੋਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ, ਪੂਰੇ ਮੁਲਕ 'ਚ ਪ੍ਰਦਰਸ਼ਨ ਕਰ ਰਹੇ ਹਾਂ। ਇਸੇ ਤਰ੍ਹਾਂ ਸਾਡੇ ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਹੈਗੇ ਆ, ਉਹਨਾਂ ਨੂੰ ਜਿਹੜਾ ਇਨਸਾਫ ਜਿਹੜਾ ਹੈਗਾ ਉਹ ਨਹੀਂ ਦਿੱਤਾ ਜਾ ਰਿਹਾ। ਉਸੇ ਤਰ੍ਹਾਂ ਭਾਜਪਾ ਜਿਹੜੀ ਕਿਸਾਨਾਂ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈਗੀ ਆ, ਇਹਦੇ ਖਿਲਾਫ ਪੂਰੇ ਮੁਲਕ ਜਿਹੜਾ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਉਹਦੇ ਤਹਿਤ ਹੀ ਫਰੀਦਕੋਟ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ।
ਮੇਰਾ ਨਾਮ ਅਮਰਜੀਤ ਕੌਰ ਚੰਦਭਾਨ, ਮੈਂ ਜ਼ਿਲ੍ਹਾ ਮੀਤ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਕੀ ਕਹਿਣਾ ਅੱਜ ਜਿਹੜਾ?
ਅੱਜ ਦਾ ਸਾਡਾ ਜਿਹੜਾ ਵਿਸ਼ਾ ਹੈ ਜੀ, ਜੋ ਅਸੀਂ ਇਹ ਟਰੈਕਟਰ ਪਰੇਡ ਕੱਢ ਰਹੇ ਆ, ਜੇ ਉਹ ਵੀ ਕਿਸਾਨਾਂ ਦੇ ਵੀ ਅਸੀਂ ਅੱਜ ਮਾਰਚ ਕੱਢਿਆ, ਸਰਕਾਰ ਨੂੰ ਜਿਹੜੀਆਂ ਅਸੀਂ ਮੰਗਾਂ ਰੱਖੀਆਂ, ਜੇ ਸਾਡੀਆਂ ਪੂਰੀਆਂ ਨਾ ਕੀਤੀਆਂ ਗਈਆਂ, ਇਸ ਤੋਂ ਬਾਅਦ ਅਸੀਂ ਵੱਡਾ ਸੰਘਰਸ਼ ਲੜਾਂਗੇ।
ਤੇ ਕੀ ਕਹਿਣਾ?
ਹਾਂਜੀ, ਮੇਰਾ ਨਾਮ ਕਰਮਜੀਤ ਕੌਰ ਹੈ ਜੀ, ਜਾਂ ਜ਼ਿਲ੍ਹਾ ਮੇਰਾ ਫਰੀਦਕੋਟ ਆ। ਅਸੀਂ ਇਸ ਮੰਗਾਂ ਤੇ ਪਹੁੰਚੇ ਵੀ ਪਹਿਲਾਂ ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਸੀਗੀਆਂ ਸਾਡੀਆਂ, ਉਹ ਲਾਗੂ ਨਹੀਂ ਕਰਦੇ। ਜੇਕਰ ਲਾਗੂ ਨਹੀਂ ਕਰਦੇ ਤਾਂ ਅਸੀਂ ਅਗਲਾ ਜਿਹੜਾ ਸੰਘਰਸ਼ ਹੋਊਗਾ, ਵੱਡਾ ਸੰਘਰਸ਼, ਅਸੀਂ ਦਿੱਲੀ ਵੱਲ ਕੂਚ ਕਰਾਂਗੇ ਤੇ ਵੱਡਾ ਇਨਸਾਫ ਲੈ ਕੇ ਹਟਾਂਗੇ। ਪਹਿਲਾਂ ਵੀ ਸਾਡੇ ਜਥੇਬੰਦੀਆਂ ਨੇ, ਸਾਰੇ ਲੋਕਾਂ ਨੇ ਰਲ ਕੇ ਅਸੀਂ ਜਿੱਤ ਕੇ ਆਉਂਦੀਆਂ ਸੀ, ਮੰਗਾਂ ਮਨਵਾ ਕੇ ਆਉਂਦੀਆਂ ਸੀ। ਜੇ ਵਾਰ-ਵਾਰ ਸਾਡੇ ਤੋਂ ਉਹੀ ਕੰਮ ਕਰਵਾ ਰਹੇ ਆ ਇਹ, ਤਾਂ ਫਿਰ ਅਸੀਂ ਵੀ ਵਾਰ-ਵਾਰ ਕਰਨ ਨੂੰ ਤਿਆਰ ਆ, ਕਿਉਂਕਿ ਸਾਡੇ ਕੋਲੇ ਹੋਰ ਕੋਈ ਰੁਜ਼ਗਾਰ ਨਹੀਂ। ਕਿਸਾਨ ਆ ਜਿਹੜੇ, ਕਿਸਾਨ ਇੱਕ ਅੰਨਦਾਤਾ ਏ, ਸਾਰੇ ਲੋਕਾਂ ਨੂੰ ਭੋਜਨ ਦਿੰਦੇ ਆ, ਅੰਨ ਇੰਨਾ ਉਗਾਉਂਦੇ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦਾ। ਵਪਾਰ ਆ ਜਿਹੜਾ, ਉਹ ਸਾਡੇ ਕਿਸਾਨਾਂ ਕਰਕੇ ਚੱਲਦਾ ਤੇ ਸਰਕਾਰਾਂ ਕਿਸਾਨਾਂ ਨੂੰ ਇੰਨਾ ਦੁਖੀ ਕਰਦੀਆਂ ਕਿ ਕਿਸਾਨ ਆ ਜਿਹੜੇ, ਉਹ ਆਤਮ ਹੱਤਿਆ ਤੇ ਲੀਹ ਤੇ ਤੁਰ ਪੈਂਦੇ ਆ। ਪਰ ਹੁਣ ਅਸੀਂ ਇਕਜੁੱਟ ਹੋਏ ਆ, ਆਤਮ ਹੱਤਿਆ ਨਹੀਂ ਹੋਣ ਦੇਵਾਂਗੇ, ਪਰ ਇਹਨਾਂ ਸਰਕਾਰਾਂ ਦੇ ਮੂੰਹ ਮੋੜਾਂਗੇ ਤੇ ਇਹਨਾਂ ਤੋਂ ਜਿਹੜੇ ਕੰਮ ਆ ਸਾਡੇ, ਉਹ ਅਸੀਂ ਲਾਗੂ ਕਰਵਾਵਾਂਗੇ। ਬਸ ਅਸੀਂ ਅਖੀਰ ਤੇ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਸਰਕਾਰਾਂ ਸਮੇਂ ਸਿਰ ਸਾਡੀਆਂ ਗੱਲਾਂ ਸੁਣ ਲਿਆ ਕਰਨ, ਜੇਕਰ ਨਹੀਂ ਤਾਂ ਫਿਰ ਸਾਨੂੰ ਵੀ ਇਸੇ ਕੰਮਾਂ ਦੇ ਨਾਲ ਲਾਈ ਰੱਖਣ, ਸਾਨੂੰ ਚੰਗਾ ਸੰਘਰਸ਼ ਨਾ ਕਰਨ ਦੇਣ, ਤਾਂ ਕਿ ਅਸੀਂ ਹੁਣੇ ਹੁਣੇ ਆਪਦੇ ਕੰਮ ਰੁਜ਼ਗਾਰ ਕਰੀਏ ਤੇ ਵਾਰ-ਵਾਰ ਇਹ ਵੀ ਨਾ ਕੰਮ ਹੋਵੇ ਵੀ ਜਿਹੜਾ ਕਿਸਾਨ ਆ ਉਹ ਇੱਥੇ ਹੀ ਰੁਲਦਾ ਫਿਰਦਾ ਰਹੇ।
ਦੇਖੋ ਜੀ, ਅੱਜ ਇਹ ਸਾਰੇ
ਦੇਸ਼ ਦੇ ਵਿੱਚ ਜਿਹੜਾ ਗਣਤੰਤਰ ਦਿਵਸ ਹੈ, ਇੱਕ ਟਰੈਕਟਰ ਪਰੇਡ, ਟਰੈਕਟਰ ਮਾਰਚ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈਗਾ। ਪਿੱਛੇ ਅਸੀਂ 21 ਦੇ ਵਿੱਚ ਵੀ 26 ਜਨਵਰੀ ਨੂੰ ਜਦੋਂ ਸੰਘਰਸ਼ ਸੀ ਦਿੱਲੀ, ਉਦੋਂ ਵੀ ਗਣਤੰਤਰ ਦਿਵਸ ਮਨਾਇਆ ਸੀ। ਸੋ ਉਸ ਇੱਕ ਵੱਖਰੇ ਰੂਪ ਦੇ ਵਿੱਚ ਜੋ ਹੈਗਾ, ਅਸੀਂ ਆਪਣੇ ਰੂਪ ਦੇ ਵਿੱਚ ਜਿਹੜਾ ਗਣਤੰਤਰ ਦਿਵਸ ਹੈਗਾ, ਉਹ ਕਿਸਾਨਾਂ ਵੱਲੋਂ ਇੱਕ ਸ਼ਾਂਤੀਪੂਰਵਕ ਜਿਹੜਾ ਇਹ ਦਿਵਸ ਹੈ, ਟਰੈਕਟਰਾਂ ਦਾ ਮਾਰਚ ਹੈ, ਇਹ ਮਨਾਇਆ ਜਾ ਰਿਹਾ ਹੈ। ਪਹਿਲਾ ਮਕਸਦ ਤਾਂ ਇਹ ਹੈ ਗਣਤੰਤਰ ਦਿਵਸ ਦਾ। ਦੂਜਾ ਮਕਸਦ ਸਾਡਾ ਇਹ ਹੈਗਾ ਵੀ ਸਰਕਾਰ ਨੂੰ ਕੁਝ ਇਹ ਹੋ ਗਿਆ ਸੀਗਾ ਵੀ ਜਿਹੜਾ ਐਸਕੇਐਮ ਹੈਗਾ, ਇਹਦੀ ਤਾਕਤ ਘਟ ਗਈ ਹੈ, ਖਿੰਡ ਪੁੰਡ ਗਿਆ ਹੈ। ਉਹਨੂੰ ਦੱਸਣ ਵਾਸਤੇ ਸਰਕਾਰ ਨੂੰ ਕਿ ਜੋ ਐਸਕੇਐਮ ਹੈਗਾ ਉਵੇਂ ਜਿਵੇਂ ਖੜਾ ਹੈ ਔਰ ਸਾਡੀਆਂ ਜੋ ਰਹਿੰਦੀਆਂ ਮੰਗਾਂ ਹੈ, ਜਿਸ ਤਰ੍ਹਾਂ ਸਾਡਾ ਕੋਈ ਐਮਐਸਪੀ ਦਾ ਮਸਲਾ ਹੈਗਾ ਜਾਂ ਸਾਡੇ ਜੋ ਉੱਥੇ ਸ਼ਹੀਦ ਹੋਏ ਆ ਉਹਨਾਂ ਨੂੰ ਨੌਕਰੀਆਂ ਦਾ, ਉਹਨਾਂ ਦੇ ਮੁਆਵਜ਼ੇ ਦਾ ਮਸਲਾ ਹੈਗਾ, ਬਿਜਲੀ ਸੋਧ ਵਿੱਚ 2020 ਦਾ ਮਸਲਾ ਹੈਗਾ, ਸਾਡੇ ਜੋ ਕਿਸਾਨਾਂ ਤੇ ਪਰਚੇ ਦਰਜ ਹੋਏ ਆ ਉਹਨਾਂ ਦਾ ਮਸਲਾ ਹੈਗਾ, ਕਰਜ਼ੇ ਦਾ ਮਸਲਾ ਹੈਗਾ ਜਾਂ ਮੀਟਰਾਂ ਦਾ ਜੋ ਸਮਾਰਟ ਮੀਟਰ ਹੈ ਉਹਨਾਂ ਦਾ ਮਸਲਾ ਹੈਗਾ, ਜਾਂ ਜੋ ਪਿੱਛੇ ਹੜ੍ਹ ਆਏ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਉਹਨਾਂ ਦਾ ਮਸਲਾ ਹੈਗਾ। ਸਾਰੇ ਮਸਲਿਆਂ ਤੇ ਜੋ ਅੱਜ ਦਾ ਹੈ ਸਰਕਾਰ ਨੂੰ ਦੱਸਣ ਵਾਸਤੇ, ਉਹਨੂੰ ਚੌਕਸ ਕਰਨ ਵਾਸਤੇ ਕਿ ਤੂੰ ਸਮਝ ਜਾ, ਨਹੀਂ ਤਾਂ ਇੱਕ ਬਹੁਤ ਵੱਡਾ ਸੰਘਰਸ਼ ਪੰਜਾਬ ਦੇ ਵਿੱਚ ਵੀ ਹੋ ਸਕਦਾ ਹੈ ਔਰ ਉਹ ਸੈਂਟਰ ਦੇ ਵਿੱਚ ਵੀ ਵਿੱਢਿਆ ਜਾ ਸਕਦਾ। ਸਾਡੀ 28 ਤਰੀਕ ਨੂੰ ਐਸਕੇਐਮ ਦੀ ਮੀਟਿੰਗ ਹੈ। ਜੇ ਸਰਕਾਰ ਕੋਈ ਨਹੀਂ ਸੋਚਦੀ ਤਾਂ ਅਸੀਂ 28 ਤਰੀਕ ਦੇ ਵਿੱਚ ਕੋਈ ਵੱਡੇ ਫੈਸਲੇ ਲੈ ਸਕਦੇ ਹਾਂ।